ਬੋਲੇ ਸੋ ਨਿਹਾਲ।
ਪਿੰਡ ਭਾਗੋਕੇ ਜੋਰਾ ਸਿੰਘ ਪਹਿਲਵਾਨ ਬੜਾ ਮਸ਼ਹੂਰ ਖਿਡਾਰੀ ਭਾਈ, ਉਹਨਾਂ ਨੇ ਖਿਡਾਰੀਆਂ ਨੇ ਅੱਜ ਆਈਟਮ ਦਿਖਾਉਣੀਆਂ, ਛਾਲਾਂ ਉੱਚੀਆਂ ਲੰਮੀਆਂ ਲਾਉਣਗੇ। ਬਹੁਤ ਤਗੜੇ ਤਗੜੇ ਖਿਡਾਰੀ ਇਸ ਇਲਾਕੇ ਵਿੱਚ ਆਏ ਹੋਏ ਤੇ ਤੁਹਾਡੇ ਸਾਹਮਣੇ ਜੋਰਾ ਸਿੰਘ ਫਿਰੋਜ਼ਪੁਰੀਆ ਪਹੁੰਚੇ ਹੈ।
ਪਲੀਜ਼ ਇਹਨਾਂ ਨੂੰ ਬਿਠਾ ਦਿਓ ਜੀ, ਕਿਉਂਕਿ ਬਾਕੀ ਜਾਣੇ ਵੀ ਦੇਖ ਲੈਣ।
ਬੱਲੇ
ਕਰਤੱਵ ਸਹੀ ਤਰੀਕੇ ਨਾਲ ਸਿਰਫ ਸਾਡੇ ਜਿੰਨੇ ਵੀ
ਓ ਕੋਈ ਨਾ ਕਿਸੇ ਦਾ ਯਾਰ ਦੁਨੀਆ ਮਤਲਬੀ, ਕੋਈ ਨਾ ਕਿਸੇ ਦਾ ਯਾਰ ਦੁਨੀਆ ਮਤਲਬੀ, ਯਾਰ ਯਾਰਾਂ ਨਾਲ ਦਗਾ ਕਮਾਉਂਦੇ ਇੱਕ ਥਾਲੀ ਵਿੱਚ ਖਾ ਕੇ, ਹੱਥੀਂ ਉਹ ਬਣਾਉਂਦੇ ਯਾਰ ਨੂੰ ਭੁੱਲ ਜਾਂਦੇ ਨੇ ਪਿਆਰ, ਦੁਨੀਆ ਮਤਲਬੀ। ਫਿਰੋਜ਼ਪੁਰ ਵਾਲੇ ਪਹਿਲਵਾਨ ਤਿੰਨ ਜਵਾਨ ਤਿੰਨ ਬੱਚਾ ਲੰਘ ਰਹੇ ਹੈਗੇ, ਤੁਹਾਡੇ ਨਾਲ ਤਾੜੀਆਂ ਦੇ ਕੇ ਸਵਾਗਤ ਕਰ ਦਿਓ, ਤਾੜੀਆਂ ਦੇ ਕੇ।
ਬਾਜ਼ੀਗਰਾਂ ਦੀ ਬਾਜੀ ਦੇਖਦੇ ਹੋਏ ਮੈਂ ਫੇਰ ਬੇਨਤੀ ਕਰਦਾ, ਸਾਡੇ ਸਿਕਿਉਰਿਟੀ ਵਾਲੇ ਆ ਗਏ ਆ, ਪਲੀਜ਼ ਸਿਰਫ ਪ੍ਰੈਸ ਤੋਂ ਬਿਨਾਂ ਬਾਕੀ ਕੋਈ ਨਾ ਕਰੇ ਜੀ।
ਵਾਹ ਵਾਹ, ਬੱਲੇ ਬੱਲੇ।
ਨਹੀਂ ਕਰਨੀ। ਸੁਖਵਿੰਦਰ ਜੀ, ਸਾਰਿਆਂ ਨੂੰ ਬਾਹਰ ਕਰ ਦਿਓ ਇੱਕ ਵਾਰੀ। ਹੋ ਚੁੱਕਿਆ ਵੇਟ ਲਗਭਗ ਬਾਹਰ।
ਲਓ ਵੀਰੋ, ਆ ਜਿਹੜਾ ਸਰੀਆ ਇਹ ਲੋਹੇ
ਲਓ ਜੀ, ਕਰਾਓ ਫਾਈਨਲ ਮੈਚ।
ਤਾਂ ਇਹ ਗੁਰਬਾਣੀ 'ਚ ਦਰਜ ਨਹੀਂ ਸੀ ਹੋਣੀ। ਗੁਰਬਾਣੀ ਦੇ ਵਿੱਚ ਦਰਜ ਹੈ ਕਿ ਬਾਜੀਗਰ ਡੰਕ ਵਜਾਈ, ਸਭ ਖਲਕ ਤਮਾਸ਼ੇ ਆਈ, ਬਾਜੀਗਰ ਸੁਆਂਗ ਸਕੇਲਾ, ਆਪਣੇ ਰੰਗ ਰਵੇ ਅਕੇਲਾ। ਵੈਸੇ ਤਾਂ ਸਭ ਤੋਂ ਵੱਡਾ ਕਾਰੀਗਰ ਪ੍ਰਮਾਤਮਾ ਹੈ, ਜਿਹਨੇ ਸਾਰੀ ਸ੍ਰਿਸ਼ਟੀ ਰਚੀ ਹੈ। ਸਭ ਤੋਂ ਵੱਡਾ ਬਾਜੀਗਰ ਪ੍ਰਮਾਤਮਾ ਹੈ ਔਰ ਜਿਹਨੇ ਸਾਰੀ ਦੁਨੀਆ ਦੀਆਂ ਖੇਡਾਂ ਰਚਾਈਆਂ ਨੇ। ਲਓ, ਇੱਕ ਛਾਲ ਲਾਉਣੀ ਹੈ। ਲਓ ਕਿਸ ਤਰ੍ਹਾਂ ਦੀ ਖੇਡ।
ਹੁਸ਼ਿਆਰਪੁਰ ਦੇ ਵਿੱਚ ਸਾਡੇ ਕੋਲ ਤਿੰਨ ਬੱਚੇ ਰਜਿਸਟਰਡ ਹੋਏ ਨੇ, ਅਰਮਾਨਦੀਪ, ਮਲਕੀਤ ਤੇ ਬਦਨਪ੍ਰੀਤ। ਇਹ ਤਿੰਨੇ ਬੱਚੇ ਪਹੁੰਚ ਜਾਣ, ਉਸ ਤੋਂ ਬਿਨਾਂ ਕੋਈ ਵੀ ਐਂਟਰੀ ਨਹੀਂ ਹੈਗੀ। ਲੜ- ਲੜਕੀਆਂ ਦਾ ਪਹਿਲਾ ਸੈਮੀਫਾਈਨਲ ਅੰਮ੍ਰਿਤਸਰ ਤੇ ਪੀਐਸ ਬਠਿੰਡਾ, ਇਹ ਵੀ ਟੀਮਾਂ ਤਿਆਰ ਕਰ ਦਿਓ ਤਾਂ ਜੋ।
ਬਿਲਕੁਲ। ਪਹਿਲਵਾਨ ਖਿਡਾਰੀ ਨੇ ਛਾਲ ਲਾਉਣੀ ਆ ਕਿ ਮੂੰਹ ਦੇ ਵਿੱਚ ਸਾਈਡਾਂ ਤੇ ਅੱਗ, ਆਸੇ ਪਾਸੇ ਅੱਗ ਹੋ ਜਾਣੀ ਆ ਤੇ ਖਿਡਾਰੀ ਨੇ ਫੇਰ ਛਾਲ ਲਾਉਣੀ ਆ ਵੀਰੋ।
ਹਾਂਜੀ ਹਾਂ ਹਾਂਜੀ ਹਾਂਜੀ
ਦੁਬਾਰਾ ਪੈਰਾਂ ਦੇ ਵਿੱਚ ਪੈਰ ਲੈ ਕੇ ਆਉਣੇ ਆ ਤੇ ਨੌਹਾਂ 'ਚ ਨੌ ਤੇ ਪੈਰਾਂ 'ਚ ਪੈਰ। ਇਹ ਵੇਖਣ ਵਾਲੀ ਛਾਲ ਆ ਵੀਰੋ। ਇਹ ਚੀਜ਼ਾਂ ਬਹੁਤ ਮੁਸ਼ਕਲ ਸੰਭਾਲੀਆਂ ਹੋਈਆਂ ਨੇ ਵੀਰੋ, ਬੜੀਆਂ ਮਿਹਨਤਾਂ ਕੀਤੀਆਂ ਹੋਈਆਂ ਨੇ। ਇਹ ਕੋਈ ਐ ਨਹੀਂ ਵੀ ਘਰੋਂ ਆ ਗਏ ਤਾਂ ਇੱਥੇ ਛਾਲ ਲਾਤੀ, ਇਹ ਮਿਹਨਤਾਂ ਕਰਨੀਆਂ ਪੈਂਦੀਆਂ ਵੀਰੋ।
ਲਓ ਵੀਰੋ, ਲਓ ਵੀਰੋ, ਇਹਨੂੰ ਅਜਾ ਫੜ ਲੈ।
ਖਾਲਸਾ ਕਾਲਜ ਅੰਮ੍ਰਿਤਸਰ ਤੇ ਪੀਐਸ ਬਠਿੰਡਾ, ਲੜਕੀਆਂ ਦਾ ਪਹਿਲਾ ਸੈਮੀਫਾਈਨਲ।
ਲਓ ਛਾਲ ਲਾਉਣ ਤੋਂ ਪਹਿਲਾਂ ਇੱਕ ਗੁਰੂ ਘਰ ਦੇ ਨਾਂ ਦਾ
ਦੂਸਰਾ ਸੈਮੀਫਾਈਨਲ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੇ ਚੰਡੀਗੜ੍ਹ ਦੀਆਂ ਟੀਮਾਂ ਦਰਮਿਆਨ ਹੋਵੇਗਾ ਦੂਸਰਾ ਸੈਮੀਫਾਈਨਲ।
ਜੈਕਾਰਾ ਲਾਇਆ ਜਾਊਗਾ, ਸਾਰੀ ਸੰਗਤ ਨੇ ਜੈਕਾਰੇ ਦਾ ਜਵਾਬ ਦੇਣਾ। ਬੋਲੇ ਸੋ ਨਿਹਾਲ। ਸਾਰੀ ਸੰਗਤ ਦੱਬ ਕੇ ਆਖੋ ਸਤਨਾਮ ਸ਼੍ਰੀ। ਮੈਂ ਦੁਬਾਰੇ ਫੇਰ ਬੇਨਤੀ ਕਰਾਂ, ਧੰਨਵਾਦ ਕਰਾਂ ਮੇਲਾ ਕਮੇਟੀ ਪ੍ਰਧਾਨ ਸਰਦਾਰ ਕੁਲਵਿੰਦਰ ਸਿੰਘ ਜੀ। ਇਹ ਦੋ ਟੀਮਾਂ ਨੇ ਇੱਥੇ, ਮੇਰਾ ਬਠਿੰਡਾ ਜ਼ਿਲ੍ਹਾ ਗੁਰਜੰਟ ਸਿੰਘ ਰਾਮਨਗਰ ਇਹਦੀ ਟੀਮ ਹੈ ਸਾਡੀ, ਤੇ ਇੱਕ ਫਿਰੋਜ਼ਪੁਰ ਦੀ ਟੀਮ ਹੈ। ਲੋ ਕਿਸ ਤਰ੍ਹਾਂ ਦੀ ਬਠਿੰਡੇ ਦੀ ਖੇਡ ਦਾ ਜ਼ਿਕਰ
ਪਹਿਲਵਾਨਾਂ ਹਾਵੇ ਤਾੜੀਆਂ ਮਾਰੋ ਸਾਡੇ ਪਹਿਲਵਾਨ।
ਤਾੜੀਆਂ ਖੜਕਾ ਕਰੋ। ਹਾਂ ਹਾਂਜੀ
ਇਹ ਤਾਂ ਛਾਲ ਲੱਗੀ।
ਇਹ ਤਾਂ ਛਾਲ ਲੱਗੀ ਮਹਾਰਾਜ ਦੇ ਨਾਂ ਦੀ ਖਿਡਾਰੀ ਆ, ਇੱਕ ਇਹਨਾਂ ਦੀ ਸੰਗਤ ਦੇ ਨਾਂ ਦੀ ਲਾਉਣੀ ਆ ਪਹਿਲਵਾਨਾਂ।
ਹਾਂਜੀ ਸਰਦਾਰ ਠੀਕ ਠੀਕ ਹੈ, ਕਰਨਲ, ਅੱਛਾ ਕਰਨਲ ਸਾਹਿਬ। ਲਓ ਵੀਰੋ, ਮਾਨਯੋਗ ਕਰਨਲ ਸਾਹਿਬ ਸਰਦਾਰ ਗਰੇਵਾਲ ਸਿੰਘ ਜੀ ਕੈਪਟਨ ਸਾਹਿਬ, ਅਸੀਂ ਬਹੁਤ ਧੰਨਵਾਦ। ਇੱਕ ਛਾਲ ਲੱਗੀ ਹੈ, ਇੱਕ ਛਾਲ ਦੁਬਾਰੇ ਤਾਂ ਲਾ ਰਹੇ ਹਾਂ ਕਿਉਂਕਿ ਇਹ ਛਾਲ ਲਾਉਣ ਤੇ ਵਾਲਾ ਟਾਈਮ ਨਹੀਂ ਲੱਗਦਾ, ਇਹਨੂੰ ਸਿੱਖਣ ਤੇ ਬਹੁਤ ਟਾਈਮ ਲੱਗ ਜਾਂਦਾ।
ਬਿਲਕੁਲ।
ਜੇ ਸਿੱਖ ਲਈ ਫਿਰ ਵੀਰਾਂ ਨੂੰ ਸੰਭਾਲਣਾ ਵੀ ਪੈਂਦਾ।
ਕਿਵੇਂ?
ਇਹ ਨਹੀਂ ਹੈ ਆਲੇ ਚ ਰੱਖ ਲਓ ਜਿੰਨਾ ਮਰਜ਼ੀ, ਜਦੋਂ ਕੱਢ ਲਓ। ਕੀਤੀਆਂ ਮਿਹਨਤਾਂ ਵਾਰਸਾ ਦੁੱਖ ਜਾਲੇ, ਨਾ ਹੀ ਸੌਖੀਆਂ ਇਹ ਫਕੀਰੀਆਂ ਨਹੀਂ।
ਜਾਲੇ। ਬਿਲਕੁਲ।
ਸਵਾਦ ਦੇਣ ਕੁੱਟ ਕੇ ਖਵਾਈਆਂ ਚੂਰੀਆਂ, ਕੰਧ ਟੱਪ ਜਾਂਦੀਆਂ ਮਦੀਨਾ ਘੂਰੀਆਂ।
ਆਹੋ। ਪੂਰੀਆਂ।
ਮਾਵਾਂ ਦੇ ਹੱਥਾਂ ਦੀਆਂ ਕੁੱਟੀਆਂ ਚੂਰੀਆਂ ਖਾਧੀਆਂ ਹੋਣ ਨਾ, ਉਹ ਸਾਰੀ ਉਮਰ ਕੰਮ ਦਿੰਦੀਆਂ।
ਬਿਲਕੁਲ। ਆਹੋ।
ਮਾਂ ਚਾਹੇ ਪੁੱਤ ਨੂੰ ਚੂਰੀਆਂ ਖਵਾ ਕੇ ਭਲਵਾਨ ਬਣਾ ਸਕਦੀ ਹੈ, ਮਾਵਾਂ ਦੇ ਹੱਥਾਂ ਦੀਆਂ ਕੁੱਟੀਆਂ ਚੂਰੀਆਂ ਕੰਮ ਦਿੰਦੀਆਂ ਵੀਰੋ, ਚਿੱਟੇ ਲਾ ਕੇ ਭਲਵਾਨੀਆਂ ਨਹੀਂ ਹੁੰਦੀਆਂ।
ਸਕਦੀ ਆ। ਆਹੋ। ਬਿਲਕੁਲ।
ਇੱਕ ਛਾਲ ਲੱਗੇ, ਇੱਕ ਹੋਰ ਤਾੜੀ ਖੜਕਾ ਵੀਰੋ, ਬੜੀ ਮਿਹਰਬਾਨੀ।
ਪਲੀਜ਼ ਬੇਨਤੀ ਫੇਰ ਕਰਦੇ ਆ ਕਿ ਬਾਕੀ ਮਗਰ ਸੀਟਾਂ ਤੇ ਸੁਸ਼ੋਭਿਤ ਹੋ ਜਾਓ ਜੀ। ਬਹੁਤ ਸੋਹਣੀਆਂ ਕੁਰਸੀਆਂ ਲੱਗੀਆਂ ਹੋਈਆਂ ਨੇ, ਉਹਦੇ ਤੇ ਬੈਠੋ, ਮੇਲੇ ਦਾ ਆਨੰਦ ਮਾਣੋ ਜੀ ਪੂਰਾ। ਸਰੀਰਕ ਸਿੱਖਿਆ ਦੇ ਜਿੰਨੇ ਵੀ ਅਧਿਆਪਕ ਨੇ, ਪਲੀਜ਼ ਆਪਣੀ ਹਾਜ਼ਰੀ ਲਾ ਲਓ ਜੀ, ਬਾਹਰ ਪ੍ਰਭਜੋਤ ਜੀ ਹਾਜ਼ਰੀ ਲਾ ਰਹੇ ਨੇ।
ਕਿਹੜਾ ਮਾਰ ਲਾ ਹੁਣ ਖਿਡਾਰੀਆਂ।
ਸ਼ਾਬਾਸ਼ ਏ, ਸ਼ਾਬਾਸ਼ ਏ। ਕਹਿ ਦੇ ਕਹਿ ਦੇ ਕਹਿ ਦੇ ਕਹਿ ਦੇ। ਹਾਂਜੀ
ਜ਼ਿਲ੍ਹਾ ਰਾਏਪੁਰ ਦੀ
ਇਹੋ ਜਿਹੀਆਂ ਮਿਹਨਤਾਂ ਖੁਰਾਕਾਂ ਖਾ ਕੇ। ਹਾਵੇ ਪਹਿਲਵਾਨ ਜੋਰਾ ਸਿੰਘ,
ਪਵਿੱਤਰ ਧਰਤੀ, ਇਸ ਧਰਤੀ ਤੇ ਰਚਿਆ ਜਾ ਰਿਹਾ ਇਤਿਹਾਸ
ਹਾਵੇ ਵਾਹ, ਹਾਵੇ ਬੱਲੇ ਪਹਿਲਵਾਨ ਨੂੰ ਫਤਿਹ ਨਹੀਂ ਆਉਂਦੀ ਥੋੜੀਆਂ।
ਚੱਲ ਰਿਹਾ।
ਹਾਵੇ ਆਵੇ ਇਧਰੋਂ ਸਾਡੇ ਬਾਈ ਜੀ ਪੰਜਾਹ ਰੁਪਏ ਸਨਮਾਨ ਕਰਕੇ ਖਿਡਾਰੀਆਂ ਦਾ। ਆਵੇ ਪਹਿਲਵਾਨਾ ਆ ਜਾ ਥੱਲੇ ਹੁਣ।
ਲਓ ਜੀ, ਲੌਂਗ ਜੰਪ ਦੇ ਬੱਚਿਆਂ ਦਾ ਮੈਂ ਨਾਮ ਬੋਲਣ ਜਾ ਰਿਹਾ ਬॉयਜ਼ ਦਾ। ਅਵਿਨਾਸ਼ ਹਰਿਆਣਾ, ਨਵਜੋਤ ਹੁਸ਼ਿਆਰਪੁਰ, ਮਨਿੰਦਰ ਪਟਿਆਲਾ, ਨਮਨ ਕਪਲਾ ਜਲੰਧਰ, ਰੋਹਿਤ ਵਰਮਾ ਜਲੰਧਰ, ਲੋਕੇਸ਼ ਜਾਦਵ ਜਲੰਧਰ, ਦਮਨ ਸੋਮਾ।
ਆਵੇ ਬੱਲੇ ਪਹਿਲਵਾਨ, ਹਾਂਜੀ, ਵਾਹ ਪਹਿਲਵਾਨਾ। ਔਰ ਇਸ ਤੋਂ ਬਾਅਦ
ਬੱਲੇ ਆ ਗਿਆ, ਆ ਗਿਆ, ਆ ਗਿਆ, ਆ ਗਿਆ ਫਿਰੋਜ਼ਪੁਰੀਆ ਬੱਲੇ। ਆਓ ਯਾਰ, ਉੱਡ ਗਿਆ, ਉੱਡ ਗਿਆ, ਵਾਹ ਜੀ ਵਾਹ।
ਹੈਲੋ, ਜਿਹੜੇ ਆਫੀਸਰ ਦੀ ਡਿਊਟੀ ਐਥਲੈਟਿਕਸ 'ਚ ਲੱਗੀ ਹੈ।
ਪਲੀਜ਼ ਬੇਨਤੀ ਹੈ, ਸਿਰਫ ਮੀਡੀਆ ਤੋਂ ਬਿਨਾਂ ਬਾਕੀ ਕੋਈ ਨਾ ਕਰੇ ਜੀ। ਜਿੰਨੇ ਵੀ ਖੜੇ ਆ, ਪਲੀਜ਼ ਰਿਕੁਐਸਟ ਹੈ, ਸਾਰਿਆਂ ਨੂੰ ਆਨੰਦ ਮਾਣਨ ਦਿਓ।
ਆ ਬੱਲੇ, ਆ ਉੱਡ ਗਿਆ ਬਠਿੰਡੇ ਵਾਲਾ।
ਮੈਂ ਕਹਿੰਦਾ ਮੈਂ ਇੱਕ ਛਾਲ ਹੋਰ ਦਿਖਾਏ।
ਫਿਰੋਜ਼ਪੁਰੀਆ ਪਹਿਲਵਾਨ
ਤਾੜੀਆਂ ਮਾਰਿਆ ਕਰੋ ਜੀ, ਤਾੜੀਆਂ ਨਾਲ ਜੋਸ਼ ਵੱਧਦਾ ਆ ਇਹਨਾਂ ਦਾ।
ਭਾਈ, ਆ ਗਿਆ ਫਿਰੋਜ਼ਪੁਰੀਆ ਪਹਿਲਵਾਨ। ਭਾਈ ਐਂ ਜਾਂਦੀ ਛਾਲ ਤੇ ਸਰਕਾਟੇ ਖਾਂਦੀ ਪਲਾਕਾ ਐਂ ਚੱਲਦੀ ਆ।
ਬਹੁਤ ਹੀ ਜ਼ੋਰਦਾਰ ਤਾੜੀਆਂ, ਦੇਖੋ ਕਿੰਨੀ ਉੱਚੀ ਛਾਲ ਲਾਈ ਹੈ ਇਹਨੇ।
ਭਾਈ ਫਿਰੋਜ਼ਪੁਰੀਆ ਪਹਿਲਵਾਨ ਛਾਲ ਲਾ ਲਿਆ।
ਗੇੜਾ ਵੀ ਮਾਰ ਸੰਗਤ ਮੂਹਰੇ, ਖਿਡਾਰੀ ਦਾ ਹੱਕ ਹੁੰਦਾ ਗੇੜਾ ਮਾਰਨ ਦਾ। ਜਿਹੜੇ
ਉਹ ਭਾਈ ਤੁਸੀਂ ਵਿੱਚ ਬਹਿ ਜਾਓ ਉੱਥੇ ਜਾ ਕੇ।
ਮਸ਼ਹੂਰ ਤੇ ਮੇਰਾ ਪਹਿਲਾ
ਉਹ ਲੌਂਗ ਜੰਪ ਦੀ ਪ੍ਰੋਟੋਕੋਲ ਸਰਦਾਰ ਸੁਖਵਿੰਦਰ ਸਿੰਘ ਨੂੰ ਰਿਪੋਰਟ ਕਰ ਦਿਓ। ਅਨੂਪ ਕੁਮਾਰ, ਕੁਲਵਿੰਦਰ ਸਿੰਘ, ਰਕੇਸ਼ ਕੁਮਾਰ, ਨਵਦੀਪ ਸਿੰਘ, ਕੁਲਵਿੰਦਰ ਸਿੰਘ, ਕਰਮਵੀਰ ਸਿੰਘ, ਰਾਜਵੀਰ ਸਿੰਘ, ਮਨਪ੍ਰੀਤ ਸਿੰਘ, ਧਰਮ ਸਿੰਘ, ਕੁਲਵਿੰਦਰ ਸਿੰਘ, ਮਨਦੀਪ ਸਿੰਘ, ਜਗਦੀਪ ਸਿੰਘ, ਗਗਨਦੀਪ ਸਿੰਘ, ਚੰਨਪ੍ਰੀਤ ਸਿੰਘ, ਪਰਮਿੰਦਰ ਸਿੰਘ, ਜੈਦਵਿੰਦਰ ਸਿੰਘ ਤੇ ਜਗਮੋਹਨ ਸਿੰਘ। ਇਹਨਾਂ ਸਾਰਿਆਂ ਨੂੰ ਬੇਨਤੀ ਹੈ ਕਿ।
ਇਹ ਪੌੜੀਆਂ ਬਾਂਸ ਤੇ ਚੜਦਾ, ਇਹ ਉਹ ਬਾਂਸ ਆ ਵੀਰੋ। ਕਰਨਾ ਕੀ ਹੈ? ਮੈਂ ਵੰਜ ਨੂੰ ਆਪਦੇ ਸਿਰ ਤੇ ਰੱਖ ਲੈਣਾ। ਜਦੋਂ ਸਿਰ ਤੇ ਰੱਖ ਲਿਆ ਤੇ ਖਿਡਾਰੀ ਨੇ ਸਿਖਰ ਤੇ ਚੜ ਜਾਣਾ। ਜਦੋਂ ਸਿਖਰ ਤੇ ਚੜ ਗਿਆ, ਫੇਰ ਪਤਾ ਕੀ ਹੋਊ? ਫਿਰ ਮੈਂ ਥੱਲਿਓਂ ਹੱਥ ਛੱਡ ਦੂੰ। ਸੱਤਰ ਕਿਲੋ ਦਾ ਬੰਦਾ ਇਹਦੇ ਉੱਤੇ ਹੋਣਾ, ਥੱਲੋਂ ਮੈਂ ਹੱਥ ਛੱਡ ਦੂੰ, ਫਿਰ ਵੰਜ ਖੜੂ ਕਿਵੇਂ? ਇਹ ਵੀਰੋ ਮੈਂ ਨਹੀਂ ਖੜਾਉਣਾ, ਇਹ ਉਸ ਅਕਾਲ ਪੁਰਖ ਨੇ ਖੜਾਉਣਾ ਜਿਹਨੇ ਖੰਡ ਬ੍ਰਹਮੰਡ ਆਕਾਸ਼ ਦੇ ਵਿੱਚ ਖੜਾ ਚੁੱਕੇ ਨੇ, ਧਰਤੀ ਨੂੰ ਪਾਣੀ ਤੇ ਖੜਾ ਛੱਡਿਆ। ਸੁਣੀ ਫਰਿਆਦ ਪੀਰਾਂ ਦਾ ਪੀਰਾ, ਮੇਰੀ ਅਰਜ਼ ਸੁਣੀ ਕੰਨ ਕਰਕੇ, ਉਸ ਬੇੜੇ ਨੂੰ ਖਤਰਾ ਕਾਹਦਾ ਉਹ ਜਿੱਥੇ ਆਪ ਖੜਾ ਵੰਜ। ਇਹ ਉਹ ਵੰਜ ਹੈ ਵੀਰੋ। ਲੋ ਇਹ ਸੁਰਤ ਦੀ ਖੇਡ ਹੈ। ਉਤਲੀ ਦੀ ਸੁਰਤ ਮੇਰੇ ਚ ਹੋਊ, ਮੇਰੀ ਸੁਰਤ ਉਤਲੇ ਚ ਹੋਊ। ਵੀਰੋ, ਅਸੀਂ ਧੰਨਵਾਦ ਕਰਦੇ ਹਾਂ ਮੇਲਾ ਕਮੇਟੀ ਦੇ ਇੱਥੋਂ ਦੇ ਪ੍ਰਧਾਨ ਸਾਹਿਬ, ਸਮੂਹ ਮੈਂਬਰ ਸਾਹਿਬਾਨ, ਸੈਕਟਰੀ ਸਾਹਿਬ ਸਰਦਾਰ ਕੁਲਵਿੰਦਰ ਸਿੰਘ ਜੀ, ਜਿਨ੍ਹਾਂ ਨੇ ਸਾਨੂੰ ਐਸੇ ਇਸ ਮਹਾਨ ਕੁੰਭ ਦੇ ਦਰਸ਼ਨ ਕਰਾਏ ਨੇ। ਇੱਕ ਉਹ ਕੁੰਭ ਚੱਲ ਰਿਹਾ ਹੈ, ਇੱਕ ਆ ਖੇਡਾਂ ਦਾ ਕੁੰਭ ਚੱਲ ਰਿਹਾ ਹੈ। ਲੋ ਖੇਡ ਕਰਨ ਤੋਂ ਬਾਅਦ ਜੋ ਸ਼ਰਧਾ ਰੁਪਈਏ ਦੇ ਕੇ ਤੁਸੀਂ ਮਾਣ ਵੀ ਕਰਨਾ ਵੀਰੋ, ਕਿਉਂਕਿ ਇਹ ਖਿਡਾਰੀ ਇਹ ਨਗਰਾਂ ਦੇ ਪਿੰਡਾਂ ਦੇ ਆਸਰੇ ਹੁੰਦੇ ਨੇ। ਲਓ ਜੀ,
ਖੇਡ ਹੈ ਸਾਡੀ। ਦੇਖੋ, ਬਿਨਾਂ ਬਾਂਸ ਦੀ ਪੌੜੀ ਤੋਂ ਉੱਪਰ ਚੜ੍ਹਨਾ ਬੜਾ ਹੀ ਔਖਾ। ਦੋਸਤੋ, ਅਸੀਂ ਪੌੜੀ ਤੇ ਵੀ ਡਰਦੇ ਚੜ੍ਹਦੇ ਹਾਂ, ਤੇ ਦੇਖ ਲਓ ਸਿਰ ਤੇ ਰੱਖਿਆ ਹੋਇਆ ਡੰਡਾ, ਉੱਤੇ ਹੱਥ ਛੱਡ ਦੇ। ਜ਼ੋਰਦਾਰ ਤਾੜੀਆਂ ਜੀ ਇਸ ਲਈ।
ਤਾੜੀਆਂ ਆਵੇ। ਆ ਜਾ ਵੀ ਪਹਿਲਵਾਨਾਂ ਥੱਲੇ, ਤਾੜੀਆਂ ਆਵੇ।
ਸ਼ਾਬਾਸ਼ ਏ ਵੀਰੋ, ਮਾਣ ਵੀ ਕਰ ਸਕਦੇ ਹੋ ਰੁਪਈਏ ਦੇ ਕੇ, ਖੰਗਿਆ ਨਾ ਕਰੋ ਮੇਰੇ ਵੀਰ।
ਜਿਹੜੇ ਭਰਾ ਨੇ ਹੌਸਲਾ ਬਣਾਉਣਾ ਹੋਵੇ, ਕਿਉਂਕਿ ਇਹੋ ਜਿਹੀਆਂ ਗੇਮਾਂ ਰੁਪਈਆਂ ਨਾਲ ਹੀ ਹੁੰਦੀਆਂ ਸਨ ਜਾਂ ਕੁਝ
ਸਰਦਾਰ ਸੁਰਿੰਦਰ ਸਿੰਘ ਜੀ ਗਰੇਵਾਲ ਸਾਹਿਬ ਕਰਨਲ, ਸਾਡੇ ਸਰਪੰਚ ਸਾਹਿਬ, ਪੰਜ ਸੌ ਰੁਪਈਆ ਮਾਨ ਕਰ ਰਹੇ ਨੇ। ਬਹੁਤ ਧੰਨਵਾਦ, ਬੜੀ ਮਿਹਰਬਾਨੀ ਕਰਨਲ ਸਾਹਿਬ ਗਰੇਵਾਲ ਸਾਹਿਬ।
ਉਹ ਵਾਹ ਬਈ ਯੋਧਿਆ ਤੇਰੇ ਪਹਿਲਵਾਨ ਦੇ ਬਣੇ ਹੋਏ ਤੋਲ ਆਵੇ।